ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਾਂ ਹਲਕਾ ਮਜੀਠੇ ਦੇ ਵਿੱਚ ਸਤਾਈ ਵਿਅਕਤੀਆਂ ਦੀ ਮੌਤ ਹੋ ਗਈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਉਸ ਤੋਂ ਬਾਅਦ ਤਿੰਨ ਦੀ ਮੌਤ ਹੋਈ ਹਲਕਾ ਲੁਧਿਆਣੇ ਦੇ ਵਿੱਚ, ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਜਿੱਥੇ ਕਿ ਵਿਰੋਧੀ ਪਾਰਟੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਰਹੀਆਂ ਨੇ ਕਿ ਉਹ ਸਤਾਈ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ। ਬਾਅਦ ਵਿੱਚ ਤਿੰਨ ਮੌਤਾਂ ਹੋਈਆਂ ਹਲਕੇ ਲੁਧਿਆਣੇ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਨਹੀਂ ਕੀਤੀ ਜਾ ਰਹੀ, ਇਸ ਨੂੰ ਲੈ ਕੇ ਸਾਰੇ ਹੀ ਸਾਰੇ ਹੀ ਪਾਰਟੀਆਂ ਦੇ ਆਗੂ ਤਤੇ ਹੋਏ ਸੀ। ਲੇਕਿਨ ਪੰਜਾਬ ਸਰਕਾਰ ਨੂੰ ਇੱਕ ਬੜਾ ਬੜੀ ਵੱਡੀ ਇੱਕ ਸਫਲਤਾ ਮਿਲੀ ਹੈ, ਅੱਸੀ ਹਜ਼ਾਰ ਲੀਟਰ ਇਥਨੌਲ ਫੜ ਲਈ ਗਈ ਹੈ। ਦੱਸ ਦਈਏ ਕਿ ਐਡੇ ਵੱਡੇ ਮਤਲਬ ਕਾਰਨਾਮੇ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਪੰਜਾਬ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਗੈਰ ਕਾਨੂੰਨੀ ਸ਼ਰਾਬ ਬਣਾਉਣ ਵਾਲਿਆਂ ਵਿਰੁੱਧ ਵੱਡੀ ਕਾਰਵਾਈ ਕੀਤੀ। ਆਬਕਾਰੀ ਵਿਭਾਗ ਨੇ ਲਗਭਗ ਅੱਠ ਘੰਟਿਆਂ ਦੀ ਕਾਰਵਾਈ ਵਿੱਚ ਅੱਸੀ ਹਜ਼ਾਰ ਲੀਟਰ ਇਥਨੌਲ ਅਤੇ ਮਿਥਨੌਲ ਨਾਲ ਭਰੇ ਦੋ ਗੁਜਰਾਤ ਨੰਬਰ ਦੇ ਟਰੱਕ ਜ਼ਬਤ ਕੀਤੇ ਹਨ, ਜਦੋਂ ਕਿ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋਸ਼ੀਆਂ ਵਿੱਚੋਂ ਚਾਰ ਬਠਿੰਡਾ ਤੋਂ, ਦੋ ਉੱਤਰ ਪ੍ਰਦੇਸ਼ ਤੋਂ ਅਤੇ ਦੋ ਨੇਪਾਲ ਦੇ ਹਨ। ਪੁਲਿਸ ਨੇ ਦੋ ਕਾਰਾਂ ਵੀ ਜ਼ਬਤ ਕੀਤੀਆਂ ਹਨ। ਇਹ ਦਾਅਵਾ ਹੈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ। ਉਹਨਾਂ ਨੇ ਕਿਹਾ ਕਿ ਦੋਸ਼ੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਅੱਜ ਪੂਰੇ ਇਲਾਕੇ ਵਿੱਚ ਫੈਕਟਰੀਆਂ ਦੀ ਚੈਕਿੰਗ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜ਼ਬਤ ਕੀਤੀ ਗਈ ਸ਼ਰਾਬ ਤੋਂ ਤਿੰਨ ਲੱਖ ਸਾਢੇ ਤਿੰਨ ਲੱਖ ਬੋਤਲਾਂ ਦੀ ਦੇਸੀ ਸ਼ਰਾਬ ਬਣਾਈ ਜਾ ਸਕਦੀ ਹੈ। ਵਿੱਤ ਮੰਤਰੀ ਨੇ ਕਿਹਾ ਕਿ ਇਥਨੌਲ ਅਤੇ ਮਿਥਨੌਲ ਨਾਲ ਭਰੇ ਇਹ ਟਰੱਕ ਗੁਰਦਾਸਪੁਰ ਵਿੱਚ ਸਥਿਤ ਇੱਕ ਸ਼ਰਾਬ ਫੈਕਟਰੀ ਤੋਂ ਆਏ ਸਨ। ਆਬਕਾਰੀ ਵਿਭਾਗ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਇਸ ਤੋਂ ਬਾਅਦ ਸਾਡੀ ਟੀਮ ਸਰਗਰਮ ਸੀ, ਪਰ ਮੁਲਜ਼ਮ ਪੂਰੀ ਰਣਨੀਤੀ ਨਾਲ ਅੱਗੇ ਵਧੇ। ਉਹਨਾਂ ਨੇ ਮਨਰਾਜ ਢਾਬੇ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਨਾਲ ਹੀ ਕਾਰਵਾਈ ਅਜੇ ਜਾਰੀ ਹੈ। ਜਲਦੀ ਹੀ ਸਰਕਾਰ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਜਾਵੇਗਾ। ਅੱਸੀ ਹਜ਼ਾਰ ਲੀਟਰ ਮੈਥਨੋਲ, ਜਿਸ ਦੇ ਨਾਲ ਸਾਢੇ ਤਿੰਨ ਲੱਖ ਬੋਤਲਾਂ ਸ਼ਰਾਬ ਦੀਆਂ ਬਣਾਈਆਂ ਜਾ ਸਕਦੀਆਂ ਸੀ, ਉਹ ਵੀ ਜਾਅਲੀ। ਇੱਕ ਰੇੜੀ ਤਾਂ ਔਰ ਆਲਰੇਡੀ ਪੰਜਾਬ ਨਸ਼ੇ ਦੀ ਅੱਗ ਦੇ ਵਿੱਚ ਪੂਰੀ ਤਰ੍ਹਾਂ ਝੁਲਸ ਰਿਹਾ ਹੈ, ਕਿਉਂਕਿ ਹਲਕਾ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸਤਾਈ ਲੋਕਾਂ ਦੀ ਮੌਤ ਹੋਈ। ਬਾਅਦ ਵਿੱਚ ਤਿੰਨ ਲੁਧਿਆਣਾ ਦੇ ਵਿੱਚ ਮਿਲੇ ਮਰੇ, ਬਾਅਦ ਵਿੱਚ ਉਹ ਗੱਲ ਨੂੰ ਛੁਪਾ ਲਿਆ ਗਿਆ। ਲੇਕਿਨ ਇੱਧਰ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਦੀ ਖੁਦ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਤਿੰਨ ਟਰੱਕ ਫੜੇ ਗਏ, ਗੁਜਰਾਤ ਦੇ ਨੰਬਰਾਂ ਦੇ ਸੀ, ਪੰਜ ਵਿਅਕਤੀ ਪੰਜਾਬ ਦੇ, ਤਿੰਨ ਬਿਹਾਰ ਦੇ, ਗੁਜਰਾਤ ਦੇ ਅਤੇ ਨੇਪਾਲ ਦੇ, ਤੇ ਦੂਸਰੇ ਪਾਸੇ ਇਸ ਇਥਨੌਲ ਅਤੇ ਮਿਥਨੌਲ ਦੇ ਨਾਲ ਅੱਸੀ ਹਜ਼ਾਰ ਲੀਟਰ ਦੇ ਨਾਲ ਜਿਹੜੀ ਹੈ ਉਹ ਸ਼ਰਾਬ ਬਣਾਈ ਜਾਣੀ ਸੀ। ਸਾਢੇ ਤਿੰਨ ਲੱਖ ਬੋਤਲਾਂ। ਪੰਜਾਬ ਦੀ ਜਵਾਨੀ ਨੂੰ ਅਤੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਪਲਾਨ ਕੌਣ ਬਣਾ ਰਿਹਾ ਹੈ, ਉਸ ਬਾਰੇ ਵੱਡਾ ਖੁਲਾਸਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਚੰਦ ਘੜੀਆਂ ਦੀ ਚੰਦ ਘੜੀਆਂ ਤੁਸੀਂ ਇੰਤਜ਼ਾਰ ਕਰੋ, ਵੱਡੇ ਵੱਡੇ ਖੁਲਾਸੇ ਹੋਣਗੇ ਇਹਨਾਂ ਮੁਲਜ਼ਮਾਂ ਵੱਲੋਂ। ਕਿਹਨਾਂ ਦੇ ਤਹਿਤ ਤੇ ਇਹ ਕੰਮ ਕੀਤੇ ਜਾ ਰਹੇ ਨੇ, ਇਹ ਖੁਦ ਖੁਲਾਸਾ ਕੀਤਾ ਹੈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ।